ਆਓ ਸੁਣੀਏ Harinder Singh Gogna ਦੀ ਲਿਖੀ ਹੋਈ ਕਹਾਣੀ ਹੋਲੀ ਵਾਲੇ ਦਿਨ। ਇਸ ਵਾਰ ਦੀ ਹੋਲੀ ਆਪਾਂ ਸਾਰੇ ਗੁਰਦੀਪ ਦੇ ਘਰ ਮਨਾਵਾਂਗੇ। ਕਲਾਸ ਵਿੱਚ ਸੰਦੀਪ ਨੇ ਬਾਕੀ ਦੋਸਤਾਂ ਨੂੰ ਕਿਹਾ ਤਾਂ ਸਾਰੇ ਸਹਿਮਤ ਹੋ ਗਏ, ਪਰ ਰਣਬੀਰ ਕੁਝ ਨਾ ਬੋਲਿਆ। ਕਿਉਂ ਬਈ ਰਣਬੀਰ, ਤੂੰ ਕੁਝ ਨਹੀਂ ਬੋਲਿਆ? ਨਕੁਲ ਨੇ ਰਣਬੀਰ ਨੂੰ ਮੋਢੇ ਤੋਂ ਹਲੂਣ ਕੇ ਪੁੱਛਿਆ। ਰਣਬੀਰ ਨੇ ਆਪਣੇ ਚਿਹਰੇ ਤੇ ਬਨਾਵਟੀ ਜਿਹੀ ਮੁਸਕਰਾਨ ਬਿਖੇਰੀ ਤਾਂ ਚਿੰਟੂ ਕਹਿਣ ਲੱਗਾ, ਲੱਗਦਾ ਏ ਪਿਛਲੀ ਹੋਲੀ ਵਾਲਾ ਰੰਗ ਇਸ ਦੇ ਮੂੰਹ ਵਿੱਚੋਂ ਅਜੇ ਤੱਕ ਨਹੀਂ ਨਿਕਲਿਆ, ਤਦੇ ਤਾਂ ਇਹ ਚੁੱਪ ਹੈ। ਫਿਰ ਸਾਰੇ ਜਣੇ ਠਹਾਕਾ ਲਗਾ ਕੇ ਹੱਸ ਪਏ। ਨਹੀਂ ਯਾਰ, ਇਹ ਗੱਲ ਨਹੀਂ। ਅੱਜ ਅਧਿਆਪਕ ਜੀ ਨੇ ਮੈਨੂੰ ਸਵੇਰੇ ਸਕੂਲ ਵੜਦੇ ਸਮੇਂ ਫਿਰ ਫੀਸ ਲਈ ਟੋਕਿਆ ਕਿ ਤੂੰ ਇਸ ਮਹੀਨੇ ਦੀ ਫੀਸ ਨਹੀਂ ਭਰੀ। ਮੈਂ ਫੀਸ ਕਿੱਥੋਂ ਲਿਆਵਾਂ? ਤੁਹਾਨੂੰ ਤਾਂ ਪਤਾ ਹੀ ਹੈ ਕਿ ਮੇਰੇ ਪਾਪਾ ਦਾ ਪਿਛਲੇ ਦਿਨੀ ਸੜਕ ਹਾਦਸੇ ਵਿੱਚ ਐਕਸੀਡੈਂਟ ਹੋ ਗਿਆ ਸੀ। ਪਰਸੋਂ ਹੀ ਉਹ ਘਰ ਆਏ ਹਨ ਤੇ ਅਜੇ ਵੀ ਕੰਮ ਕਾਰ ਤੇ ਨਹੀਂ ਜਾ ਰਹੇ। ਘਰ ਵਿੱਚ ਪੈਸੇ ਦੀ ਬੜੀ ਤੰਗੀ ਹੈ। ਅਜਿਹੀ ਹਾਲਤ ਵਿੱਚ ਹੋਲੀ ਮਨਾਉਣ ਨੂੰ ਵੀ ਜੀ ਨਹੀਂ ਕਰਦਾ। ਰਣਬੀਰ ਕਹਿ ਕੇ ਚੁੱਪ ਹੋ ਗਿਆ। ਤਦੇ ਸਾਰੀ ਛੁੱਟੀ ਦੀ ਘੰਟੀ ਵੱਜ ਗਈ। ਰਣਬੀਰ ਤੇ ਉਸ ਦੇ ਜਮਾਤੀ ਇੱਕੋ ਮੁਹੱਲੇ ਵਿੱਚ ਹੀ ਰਹਿੰਦੇ ਸਨ। ਰਣਬੀਰ ਦੇ ਪਾਪਾ ਸਬਜ਼ੀ ਦੀ ਰੇਹੜੀ ਲਗਾਉਂਦੇ ਸਨ ਤੇ ਘਰ ਵਿੱਚ ਇਕੱਲੇ ਕਮਾਉਣ ਵਾਲੇ ਸਨ। ਅਗਲੇ ਦਿਨ ਹੋਲੀ ਦਾ ਤਿਉਹਾਰ ਸੀ। ਰਣਬੀਰ ਦੇ ਸਾਰੇ ਦੋਸਤ ਅਚਾਨਕ ਉਸ ਦੇ ਘਰ ਪੁੱਜ ਗਏ। ਰਣਬੀਰ ਉਸ ਸਮੇਂ ਵਿਹੜੇ ਵਿੱਚ ਬੈਠਾ ਕੋਈ ਕਿਤਾਬ ਪੜ੍ਹ ਰਿਹਾ ਸੀ। ਆਪਣੇ ਦੋਸਤਾਂ ਨੂੰ ਅਚਾਨਕ ਆਏ ਦੇਖ ਉਹ ਕੁਝ ਹੈਰਾਨ ਹੋਇਆ। ਫਿਰ ਸਮਝ ਗਿਆ ਕਿ ਸਭ ਉਸ ਨਾਲ ਹੋਲੀ ਮਨਾਉਣ ਆਏ ਹਨ। ਰਣਬੀਰ, happy birthday! ਸਭ ਦੋਸਤਾਂ ਨੇ ਜਦੋਂ ਇੱਕੋ ਸੁਰ ਵਿੱਚ ਕਿਹਾ ਤਾਂ ਰਣਬੀਰ ਦੀ ਹੈਰਾਨੀ ਹੋਰ ਵੱਧ ਗਈ। ਰਣਬੀਰ, ਸਾਨੂੰ ਪਤਾ ਲੱਗਿਆ ਕਿ ਅੱਜ ਹੀ ਤੇਰਾ ਜਨਮ ਦਿਨ ਵੀ ਹੈ। ਹੋਲੀ ਤੇ ਜਨਮ ਦਿਨ ਮੁਬਾਰਕ, ਨਕੁਲ ਨੇ ਕਿਹਾ। ਐਨੇ ਵਿੱਚ ਹੀ ਰਣਬੀਰ ਦੇ ਮੰਮੀ ਅੰਦਰੋਂ ਸਭ ਲਈ ਪਾਣੀ ਲੈ ਆਏ ਤੇ ਸਭ ਨੂੰ ਬੈਠਣ ਲਈ ਕਿਹਾ। ਨਹੀਂ ਆਂਟੀ, ਬੈਠਣ ਦਾ ਸਮਾਂ ਕਿੱਥੇ, ਅਸੀਂ ਹੋਲੀ ਜੋ ਖੇਡਣੀ ਹੈ। ਹੁਣ ਤਾਂ ਰਣਬੀਰ ਨੂੰ ਸਾਡੇ ਨਾਲ ਜਾਣ ਦਿਓ ਤਾਂ ਕਿ ਸਾਡੇ ਨਾਲ ਹੋਲੀ ਖੇਡ ਸਕੇ, ਸੰਦੀਪ ਨੇ ਕਿਹਾ।
ਰਣਬੀਰ ਦੇ ਮੰਮੀ ਨੇ ਹਾਮੀ ਭਰ ਦਿੱਤੀ ਤਾਂ ਸਾਰੇ ਜਣੇ ਰਣਬੀਰ ਨੂੰ ਨਾਲ ਲੈ ਕੇ ਗੁਰਦੀਪ ਦੇ ਘਰ ਚਲੇ ਗਏ, ਜਿੱਥੇ ਹੋਲੀ ਮਨਾਉਣ ਦਾ ਪ੍ਰਬੰਧ ਕੀਤਾ ਹੋਇਆ ਸੀ। ਜਿਵੇਂ ਹੀ ਸਾਰੇ ਜਣੇ ਰਣਬੀਰ ਸਹਿਤ ਗੁਰਦੀਪ ਦੇ ਕਮਰੇ ਵਿੱਚ ਦਾਖਲ ਹੋਏ ਤਾਂ ਰਣਬੀਰ ਨੂੰ ਬੜੀ ਹੈਰਾਨੀ ਭਰੀ ਖੁਸ਼ੀ ਹੋਈ। ਗੁਰਦੀਪ ਦੇ ਕਮਰੇ ਵਿੱਚ ਇੱਕ ਬੜਾ ਹੀ ਪਿਆਰਾ ਕੇਕ ਸਜਾਇਆ ਪਿਆ ਸੀ, ਜਿਸ ਤੇ ਲਿਖਿਆ ਸੀ ਹੈਪੀ ਬਰਥਡੇ ਰਣਬੀਰ। ਆਲੇ ਦੁਆਲੇ ਸੋਹਣੀ ਸਜਾਵਟ ਕੀਤੀ ਸੀ। ਸਾਰੇ ਜਣੇ ਇੱਕਦਮ ਬੋਲੇ, ਹੈਪੀ ਬਰਥਡੇ ਰਣਬੀਰ, ਤੇ ਸਾਰੇ ਤਾੜੀਆਂ ਵਜਾਉਣ ਲੱਗੇ। ਇਹ ਵੇਖ ਰਣਬੀਰ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ, ਕਿਉਂਕਿ ਇਸ ਵਾਰ ਘਰ ਦੀ ਮਾੜੀ ਆਰਥਿਕ ਹਾਲਤ ਹੋਣ ਕਾਰਨ ਉਹ ਜਨਮ ਦਿਨ ਮਨਾਉਣ ਬਾਰੇ ਸੋਚ ਵੀ ਨਹੀਂ ਸੀ ਸਕਦਾ। ਉਸ ਦੇ ਦੋਸਤਾਂ ਨੇ ਉਸ ਨੂੰ ਅਚਾਨਕ ਇਹ ਸਰਪ੍ਰਾਈਜ਼ ਦੇ ਕੇ ਵੱਡੀ ਖੁਸ਼ੀ ਦਿੱਤੀ ਸੀ। ਫਿਰ ਰਣਬੀਰ ਨੇ ਸਭ ਨਾਲ ਮਿਲ ਕੇ ਆਪਣੇ ਜਨਮ ਦਿਨ ਦਾ ਕੇਕ ਕੱਟਿਆ ਤੇ ਸਾਰੇ ਜਣੇ ਖੂਬ ਹੋਲੀ ਖੇਡੇ। ਹੋਲੀ ਖੇਡਣ ਮਗਰੋਂ ਸਭ ਦੋਸਤਾਂ ਨੇ ਰਣਬੀਰ ਨੂੰ ਇੱਕ ਲਿਫਾਫਾ ਦਿੱਤਾ ਤੇ ਕਿਹਾ ਕਿ ਉਹ ਇਸ ਨੂੰ ਘਰ ਜਾ ਕੇ ਖੋਲ੍ਹੇ, ਇਹ ਉਸ ਦੇ ਜਨਮ ਦਿਨ ਦਾ ਉਪਹਾਰ ਹੈ। ਘਰ ਆ ਕੇ ਰਣਬੀਰ ਨੇ ਲਿਫਾਫਾ ਖੋਲ੍ਹਿਆ ਤਾਂ ਉਸ ਵਿੱਚ ਕੁਝ ਰੁਪਏ ਸਨ ਤੇ ਇੱਕ ਚਿੱਠੀ ਵੀ, ਜਿਸ ਵਿੱਚ ਲਿਖਿਆ ਸੀ, ਰਣਬੀਰ, ਇਹ ਪੈਸੇ ਸਾਡੇ ਵੱਲੋਂ ਤੇਰੇ ਜਨਮ ਦਿਨ ਦਾ ਤੋਹਫ਼ਾ ਹੈ, ਨਾ ਕਿ ਕੋਈ ਅਹਿਸਾਨ। ਇਹਨਾਂ ਪੈਸਿਆਂ ਨਾਲ ਤੂੰ ਆਪਣੀ ਸਕੂਲ ਦੀ ਫੀਸ ਭਰ ਦੇਈਂ। ਪਰਮਾਤਮਾ ਤੇਰੇ ਪਾਪਾ ਨੂੰ ਜਲਦੀ ਤੰਦਰੁਸਤ ਕਰੇ। ਆਪਣੇ ਦੋਸਤਾਂ ਦੇ ਪਿਆਰ ਤੇ ਤੋਹਫ਼ੇ ਨੇ ਰਣਬੀਰ ਲਈ ਉਸ ਦਾ ਜਨਮ ਦਿਨ ਤੇ ਹੋਲੀ ਦਾ ਤਿਉਹਾਰ ਯਾਦਗਾਰੀ ਬਣਾ ਦਿੱਤਾ ਸੀ।